ਜੋ ਮੈਂ ਦੇਖ ਰਹੀ ਹਾਂ, ਸਹੀ ਨਹੀਂ ਲੱਗਿਆ, ਗਲਤ ਲੱਗਿਆ।
ਜੀ।
ਬਈ ਮੈਂ ਕਿੰਨੇ ਵੱਡੇ ਵੱਡੇ ਸਾਰੇ ਕਲਾਕਾਰਾਂ ਨਾਲ ਕੰਮ ਕੀਤਾ ਹੈ, ਪਰ ਸਾਨੂੰ ਇਹੋ ਜਿਹੀ ਕੋਈ ਚੀਜ਼ ਦੇਖਣ 'ਚ ਨਹੀਂ ਆਈ, ਕੋਈ ਸਾਨੂੰ ਮਹਿਸੂਸ ਨਹੀਂ ਹੋਇਆ ਇਦਾਂ ਦਾ।
ਜੀ ਜੀ। ਕੋਈ ਪ੍ਰੋਬਲਮ ਨਹੀਂ ਆਈ ਹੈ ਨਾ? ਹਾਂਜੀ।
ਜਦ ਵੀ ਅਸੀਂ ਪ੍ਰੋਗਰਾਮ ਕਰਦੇ ਸੀ, ਸਾਡਾ ਪਰਿਵਾਰਕ ਮਾਹੌਲ ਹੁੰਦਾ ਸੀਗਾ।
ਬਿਲਕੁਲ।
ਅਸੀਂ ਘਰ ਵੀ ਜਾਂਦੇ ਸੀ, ਰੋਟੀਆਂ ਵੀ ਖਾਧੀਆਂ ਨੇ ਘਰ ਬੈਠ ਕੇ, ਤੇ ਮਾਣ ਸਤਿਕਾਰ ਵੀ ਪੂਰਾ ਮਿਲਦਾ ਸੀਗਾ।
ਜੀ ਜੀ। ਜੀ ਜੀ ਜੀ। ਜੀ ਜੀ।
ਪਰ ਸਾਡਾ ਇਦਾਂ ਦਾ ਕਦੀ ਕੋਈ ਮਾਹੌਲ ਨਹੀਂ ਅਸੀਂ ਦੇਖਿਆ ਬਈ ਕੋਈ ਜੋ ਕੁਛ ਅੱਜ ਕਹਿ ਰਹੇ ਆ, ਇਹ ਸਾਡੇ ਮੰਨਣ 'ਚ ਨਹੀਂ ਆ ਰਿਹਾ, ਸਾਡੇ ਮੰਨਣ 'ਚ ਨਹੀਂ ਆ ਰਿਹਾ ਹੈ।
ਇੱਦਾਂ ਦਾ ਕੁਛ ਨਹੀਂ। ਦੇਖੋ ਜੀ, ਇੱਕ ਤੇ ਸਵਰਗਵਾਸੀ ਗਾਇਕ ਸਾਡੇ ਮਾਣਕ ਸਾਹਿਬ ਕਿੰਨੇ ਮਹਾਨ ਹੋਏ ਨੇ, ਛਿੰਦਾ ਜੀ ਹੋ ਗਏ ਜਾਂ ਹੋਰ ਵੀ ਜਿੰਨੇ, ਰਮਲਾ ਜੀ ਸਾਡੇ ਵਿੱਚ ਨਹੀਂ ਰਹੇ, ਤੇ ਸਿਰਫ ਵਿਊ ਲੈਣ ਦੀ ਖਾਤਰ ਇਹੋ ਜਿਹੀਆਂ ਗੱਲਾਂ ਕਰਨੀਆਂ ਸੋਸ਼ਲ ਮੀਡੀਆ ਤੇ ਗਲਤ ਗੱਲ ਹੈ, ਕਿਉਂਕਿ ਤੁਸੀਂ ਜਾਣਦੇ ਹੀ ਹੋ ਗੁਲਸ਼ਨ ਭੈਣ ਜੀ ਨੇ ਕਿਹੜੇ ਸਿੰਗਰ ਨੇ ਜਿਨ੍ਹਾਂ ਦੇ ਨਾਲ ਇਹਨਾਂ ਦੇ ਸੁਪਰ ਹਿੱਟ ਗੀਤ ਨਹੀਂ ਹੈ।
ਜੀ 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 ਜੀ।
ਔਰ ਜੇ ਮੈਂ ਇਹ ਗੱਲ ਕਹਿ ਦਿਆਂ ਕਿ ਜਿਹੜੇ ਗੱਲਾਂ ਕਰ ਰਹੇ ਆ ਉਹਨਾਂ ਦੇ ਨਾਲੋਂ ਕਈ ਗੁਣਾ ਸੁਪਰ ਹਿੱਟ ਗੀਤ ਜਿਹੜੇ ਅੱਜ ਵੀ ਲੋਕਾਂ ਦੇ ਮਨਾਂ ਤੇ ਛਾਏ ਹੋਏ ਨੇ, ਉਹ ਭੈਣ ਜੀ ਹੋਣਾਂ ਦੇ ਨੇ। ਉਹ ਬੇਸ਼ੱਕ ਛਿੰਦਾ ਜੀ ਨਾਲ ਨੇ, ਮਾਣਕ ਜੀ ਨਾਲ ਨੇ, ਕਿਹੜਾ ਕਲਾਕਾਰ, ਕਰਨੈਲ ਗਿੱਲ ਜੀ, ਹਰ ਇੱਕ ਦੇ ਨਾਲ ਇਹਨਾਂ ਨੇ ਗਾਇਆ ਔਰ ਹਰ ਇੱਕ ਦੇ ਨਾਲ ਸਟੇਜਾਂ ਵੀ ਤੁਸੀਂ ਬਹੁਤ ਲੰਬਾ ਸਮਾਂ, ਹਾਂਜੀ, ਕੀਤੀਆਂ।
ਲੰਬਾ ਸਮਾਂ, ਲੰਬਾ ਸਮਾਂ ਕੰਮ ਕੀਤਾ।